ਸਤਿ ਸ਼੍ਰੀ ਅਕਾਲ ਦੋਸਤੋ, ਆਪ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਸਟੱਡੀ ਹਬ ਵਿਦ ਪੰਜਾਬ ਵਿੱਚ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ GK ਦੇ ਮਹੱਤਵਪੂਰਨ ਕੁਐਸਚਨ ਤੇ ਮੌਕ ਟੈਸਟ ਨੰਬਰ 4, ਜਿਹਦੇ ਵਿੱਚ ਆਪਾਂ ਟੌਪ 15 MCQ ਕਰਾਂਗੇ। ਕਲਾਸ ਸਟਾਰਟ ਕਰਨ ਤੋਂ ਪਹਿਲਾਂ ਰਾਜੇ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਤੇ ਪ੍ਰੈਸ ਕਰ ਲਓ ਤਾਂ ਕਿ ਨਵੀਆਂ ਨਵੀਆਂ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਅੱਜ ਆਪਾਂ ਕਲਾਸ ਸਟਾਰਟ ਕਰਦੇ ਹਾਂ। ਰਾਜੇ, ਕਲਾਸ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਚੀਜ਼ ਦੱਸ ਦਿੰਦੇ ਹਾਂ। ਇਹ ਤੁਹਾਡਾ ਮੌਕ ਟੈਸਟ ਹੈ ਜੀ। ਇਹਦੇ ਵਿੱਚ ਆਪਾਂ 15 ਕੁਐਸਚਨ ਕਰਾਂਗੇ। 15 ਕੁਐਸਚਨ ਦੇ ਵਿੱਚ ਤੁਸੀਂ ਆਪਣੇ, ਜਦੋਂ ਆਪਾਂ ਕਲਾਸ ਸਟਾਰਟ ਕਰਾਂਗੇ, ਤੁਸੀਂ ਆਪਣਾ ਆਨਸਰ ਪਹਿਲਾਂ ਹੀ ਸੋਚ ਲੈਣਾ ਹੈ ਤੇ ਜਦੋਂ ਆਪਾਂ ਕਲਾਸ ਐਂਡ ਕਰਾਂਗੇ, ਤੁਸੀਂ ਆਪਣੇ ਨੰਬਰ ਕਮੈਂਟਾਂ ਵਿੱਚ ਦੱਸਣੇ ਆ ਕਿ ਅਸੀਂ 15 ਵਿੱਚੋਂ ਕਿੰਨੇ ਤੁਹਾਡੇ ਨੰਬਰ ਆਏ ਆ। ਠੀਕ ਹੈ ਰਾਜੇ, ਕਲਾਸ ਸਟਾਰਟ ਕਰਦੇ ਹਾਂ। ਭਾਰਤ ਦੀ ਸਭ ਤੋਂ ਵੱਡੀ ਝੀਲ ਕਿਹੜੀ ਹੈ? ਗੋਬਿੰਦ ਸਾਗਰ, ਇੰਦਰਾ ਸਾਗਰ, ਬੁੱਲਰ ਝੀਲ ਤੇ ਵੈਮੜ ਝੀਲ। ਦੇਖੋ ਜੀ, ਭਾਰਤ ਦੀ ਗੱਲ ਕਰੀਏ ਤਾਂ ਇਸ ਦਾ ਉੱਤਰ ਬਣੇਗਾ ਜੀ ਵੈਮੜ ਝੀਲ। ਇਹ ਸਭ ਤੋਂ ਲਾਰਜੈਸਟ ਝੀਲ ਹੈ ਜੀ। ਇਹਨੂੰ ਹੋਰ ਕੀ ਕਿਹਾ ਜਾਂਦਾ ਹੈ? ਇਹਨੂੰ ਕੋਚੀ ਝੀਲ ਵੀ ਕਿਹਾ ਜਾਂਦਾ ਹੈ। ਕੋਚੀ ਝੀਲ ਇਹ ਕਿੱਥੇ ਹੈਗੀ ਹੈ ਜੀ? ਇਹ ਕੇਰਲਾ ਵਿੱਚ ਹੈਗੀ ਹੈ, ਕੇਰਲਾ ਵਿੱਚ। ਠੀਕ ਹੈ ਰਾਜੇ, ਕੇਰਲਾ ਵਿੱਚ ਪਾਈ ਗਈ ਹੈ। ਆਪਾਂ ਦੂਜੀਆਂ ਝੀਲਾਂ ਬਾਰੇ ਵੀ ਗੱਲ ਕਰ ਲੈਂਦੇ ਹਾਂ। ਜਿਹੜੀ ਵੁੱਲਰ ਲੇਕ ਹੈਗੀ ਹੈ ਜੀ, ਇਹ ਫਰੈਸ਼ ਵਾਟਰ ਲੇਕ ਹੈਗੀ ਹੈ ਜੀ। ਫਰੈਸ਼ ਵਾਟਰ ਦੀ ਲੇਕ ਹੈਗੀ ਹੈ ਜੀ ਵੁੱਲਰ ਲੇਕ। ਕਿੱਥੇ ਹੈਗੀ? ਜੰਮੂ ਕਸ਼ਮੀਰ ਵਿੱਚ। ਠੀਕ ਹੈ ਜੀ। ਜਿਹੜਾ ਗੋਬਿੰਦ ਸਾਗਰ ਹੈ ਜੀ, ਇਹ ਸਤਲੁਜ ਰਿਵਰ ਤੇ ਬਣੀ ਹੋਈ ਹੈ ਜੀ ਝੀਲ। ਸਤਲੁਜ ਦੇ ਪਾਣੀ ਨਾਲ ਤਿਆਰ ਹੁੰਦੀ ਹੈ ਜੀ ਝੀਲ। ਠੀਕ ਹੈ ਜੀ। ਇੰਦਰਾ ਸਾਗਰ ਡੈਮ, ਇਹ ਜਿਹੜਾ ਇੰਦਰਾ ਸਾਗਰ ਡੈਮ ਹੈਗਾ ਜੀ, ਇਹ ਨਰਮਦਾ ਰਿਵਰ ਤੇ ਬਣਿਆ ਹੋਇਆ ਹੈ। ਠੀਕ ਹੈ ਜੀ, ਨਰਮਦਾ ਰਿਵਰ ਤੇ ਬਣਿਆ ਹੋਇਆ। ਉਹ ਤੋਂ ਆਪਾਂ ਇੱਕ ਕੁਐਸਚਨ ਕੀਤਾ ਸੀਗਾ, ਜਦੋਂ ਆਪਾਂ ਕੁਐਸਚਨ ਸਟਾਰਟ ਕੀਤਾ ਸੀ, ਵੈਮੜ ਝੀਲ ਜਿਹੜੀ ਕਿੱਥੇ ਪਾਈ ਜਾਂਦੀ? ਕੇਰਲਾ ਦੇ ਵਿੱਚ। ਜੇ ਕੇਰਲਾ ਦੀ ਗੱਲ ਕਰੀਏ ਤੇ ਕੇਰਲਾ ਦੇ CM ਦਾ ਨਾਮ ਤੁਸੀਂ ਦੱਸਣਾ ਜੀ ਤੇ ਗਵਰਨਰ ਦਾ ਨਾਮ। ਚਲੋ ਮੈਂ ਹੀ ਦੱਸ ਦੇਣਾ। ਅੱਗੇ ਤੁਹਾਨੂੰ ਇੱਕ ਕੁਐਸਚਨ ਹੋਰ ਦੇਵਾਂਗੇ ਆਪਾਂ, ਜਿਹਦੇ ਵਿੱਚ ਤੁਸੀਂ ਆਪੇ ਦੱਸਣਾ ਹੈ ਜੀ। ਪਿਨਰਾਈ ਵਿਜੇਵਨ, ਵਿਜੇਵਨ। ਠੀਕ ਹੈ ਜੀ, CM ਦਾ ਨਾਮ ਹੈ ਜੀ। ਗਵਰਨਰ ਦਾ ਨਾਮ ਹੈ ਆਰਿਫ ਮੁਹੰਮਦ, ਆਰਿਫ ਮੁਹੰਮਦ ਖਾਨ। ਠੀਕ ਹੈ ਰਾਜੇ, ਜੇ ਕੇਰਲਾ ਦੀ ਗੱਲ ਕਰੀਏ, ਕੇਰਲਾ ਦੀ ਕੈਪੀਟਲ ਹੈ ਤ੍ਰਿਵੰਤਰਮਪੁਰਾ।
ਠੀਕ ਹੈ ਰਾਜੇ, ਨੈਕਸਟ ਚੱਲਦੇ ਹਾਂ। ਕਿਸ ਸ਼ਹਿਰ ਨੂੰ ਨੀਲਾ ਸ਼ਹਿਰ ਦੇ ਨਾਮ ਨਾਲ ਜਾਣਿਆ ਜਾਂਦਾ ਹੈ? ਕੰਨਿਆ ਕੁਮਾਰੀ, ਅਹਿਮਦਾਬਾਦ, ਜੈਪੁਰ, ਜੋਧਪੁਰ। ਰਾਜ ਦਾ ਸਹੀ ਉੱਤਰ ਬਣੇਗਾ ਜੀ ਜੋਧਪੁਰ। ਜਿਹੜਾ ਜੋਧਪੁਰ ਹੈਗਾ ਜੀ, ਇਹਨੂੰ ਨੀਲਾ ਸ਼ਹਿਰ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇਹ ਕਿੱਥੇ ਹੈ ਜੀ ਜੋਧਪੁਰ? ਰਾਜਸਥਾਨ ਦੇ ਵਿੱਚ। ਠੀਕ ਹੈ ਜੀ। ਰਾਜਸਥਾਨ ਦੀ ਗੱਲ ਕਰੀਏ, ਰਾਜਸਥਾਨ ਦੀ ਕੈਪੀਟਲ ਕਿਹੜੀ ਹੈ ਜੀ? ਜੈਪੁਰ। ਰਾਜਸਥਾਨ ਦੀ ਕੈਪੀਟਲ ਹੈਗੀ ਜੀ ਜੈਪੁਰ। ਜੇ ਸੀਐਮ ਦੀ ਗੱਲ ਕਰੀਏ ਤੇ ਅੱਗੇ ਵੀ ਮੈਂ ਤੁਹਾਨੂੰ ਪਿਛਲੀ ਵੀਡੀਓ ਵਿੱਚ ਇਹ ਸੀਐਮ ਤੇ ਇਹਦੇ ਦੱਸੇ ਸੀਗੇ, ਪਰ ਇਹ ਆਪਾਂ ਦੁਬਾਰਾ ਤਾਂ ਤੁਹਾਨੂੰ ਦੁਬਾਰਾ ਦੱਸ ਰਹੇ ਹਾਂ, ਜਿਹੜੇ ਸੀਐਮ ਤੇ ਜਿਹੜੇ ਗਵਰਨਰ ਹੈ, ਸੀਐਮ ਤਾਂ ਆਪਣੇ ਸੇਮ ਹੀ ਹੈ ਤੇ ਗਵਰਨਰ ਚੇਂਜ ਹੋ ਚੁੱਕੇ ਆ ਜੀ। 31 ਜੁਲਾਈ ਨੂੰ ਗਵਰਨਰ ਦੀ ਲਿਸਟ ਆਈ ਸੀ ਨਵੀਂ, ਜਿਹਦੇ ਵਿੱਚ ਕੁਝ ਸਟੇਟਾਂ ਦੇ ਗਵਰਨਰ ਚੇਂਜ ਹੋਏ ਸੀ, ਇਸ ਕਰਕੇ ਇਹਨਾਂ ਦਾ ਵੀ ਗਵਰਨਰ ਚੇਂਜ ਹੋ ਗਿਆ ਹੈ। ਹੁਣ ਜਿਹੜੇ ਗਵਰਨਰ ਚੇਂਜ ਹੋਏ ਆ, ਉਹਨਾਂ ਦਾ ਨਾਮ ਹੈ ਹਰੀ ਬਾਹੂ ਕ੍ਰਿਸ਼ਨ ਦੇ ਰਾਓ, ਕਿਸ਼ਨ ਰਾਓ, ਹਰੀ ਬਾਹੂ ਕਿਸ਼ਨ ਰਾਓ। ਠੀਕ ਹੈ ਜੀ। ਸੀਐਮ ਤੁਹਾਨੂੰ ਪਤਾ ਹੀ ਹੈ ਭਜਨ ਲਾਲ ਹੈਗੇ ਆ ਜੀ, ਬੀਜੇਪੀ ਪਾਰਟੀ ਨੂੰ ਬਿਲੋਂਗ ਕਰਦੇ ਆ, ਭਜਨ ਲਾਲ ਸ਼ਰਮਾ। ਠੀਕ ਹੈ ਜੀ, ਨੈਕਸਟ ਚੱਲਦੇ ਹਾਂ ਨੈਕਸਟ ਕੁਐਸਚਨ ਤੇ ਆਪਾਂ। ਆਬਾਦੀ ਦੇ ਹਿਸਾਬ ਨਾਲ ਭਾਰਤ ਦਾ ਸਭ ਤੋਂ ਵੱਡਾ ਰਾਜ ਕਿਹੜਾ ਹੈ? ਦੇਖੋ ਜੀ, ਬਿਹਾਰ, ਮੱਧ ਪ੍ਰਦੇਸ਼, ਉੱਤਰ ਪ੍ਰਦੇਸ਼, ਮਹਾਰਾਸ਼ਟਰ। ਇਹਦਾ ਸਹੀ ਉੱਤਰ ਬਣੇਗਾ ਜੀ ਉੱਤਰ ਪ੍ਰਦੇਸ਼। ਜੇ ਆਬਾਦੀ ਦੇ ਹਿਸਾਬ ਨਾਲ ਆਪਾਂ ਦੇਖੀਏ ਤਾਂ ਆਪਣਾ ਉੱਤਰ ਪ੍ਰਦੇਸ਼ ਸਭ ਤੋਂ ਵੱਡਾ ਰਾਜ ਹੈ ਜੀ। ਉੱਤਰ ਪ੍ਰਦੇਸ਼ ਦੀ ਜਿਹੜੀ ਕੈਪੀਟਲ ਹੈਗੀ, ਰਾਜਧਾਨੀ, ਉਹ ਲਖਨਊ ਹੈ, ਲਖਨਊ। ਠੀਕ ਹੈ ਜੀ। ਇੱਥੋਂ ਦੇ ਆਪਣੇ ਸੀਐਮ ਤੇ ਗਵਰਨਰ। ਜੇ ਸੀਐਮ ਦੀ ਗੱਲ ਕਰੀਏ, ਸੀਐਮ ਦਾ ਤੁਹਾਨੂੰ ਪਤਾ ਹੈ ਯੋਗੀ ਆਦਿੱਤਿਆਨਾਥ ਹੈਗੇ ਆ ਜੀ, ਤੇ ਗਵਰਨਰ ਹੈਗੇ ਆ ਆਨੰਦੀਬੇਨ ਪਟੇਲ, ਆਨੰਦੀਬੇਨ ਪਟੇਲ। ਠੀਕ ਹੈ ਰਾਜੇ, ਇੱਕ ਕੁਐਸਚਨ ਬਹੁਤ ਹੀ ਮਹੱਤਵਪੂਰਨ ਆਉਂਦਾ ਹੈ। ਜੇ ਮੰਨ ਲਓ ਇਸ ਰਾਜ ਦੀ ਜਨਸੰਖਿਆ ਜ਼ਿਆਦਾ ਹੈ ਤੇ ਇਹਦੀ ਲੋਕ ਸਭਾ ਦੀ ਸੀਟਾਂ ਵੀ ਜ਼ਿਆਦਾ ਹੋਣਗੀਆਂ। ਲੋਕ ਸਭਾ ਸੀਟਾਂ ਕਿੰਨੀਆਂ ਜੀ? 80 ਯੂਪੀ ਦੀਆਂ। ਜੇ ਯੂਪੀ ਦੀ ਗੱਲ ਕਰੀਏ ਤੇ 403 ਸੀਟਾਂ ਹੈਗੀਆਂ ਜੀ ਵਿਧਾਨ ਸਭਾ ਦੀਆਂ, ਵਿਧਾਨ ਸਭਾ ਦੀਆਂ। ਠੀਕ ਹੈ ਰਾਜੇ, ਨੈਕਸਟ ਚੱਲਦੇ ਹਾਂ ਆਪਾਂ।
ਸਵਰਾਜ ਮੇਰਾ ਜਨਮ ਸਿੱਧ ਅਧਿਕਾਰ ਹੈ ਅਤੇ ਮੈਂ ਇਸ ਨੂੰ ਲੈ ਕੇ ਰਹਾਂਗਾ। ਇਹ ਬੋਲ ਕਿਹਦੇ ਹੈਗੇ ਆ ਜੀ? ਕਿਸ ਨੇ ਕਿਹਾ ਸੀ ਇਹ? ਬਾਲ ਗੰਗਾਧਰ ਤਿਲਕ, ਲਾਲਾ ਲਾਜਪਤ ਰਾਏ, ਸ਼ਹੀਦ ਭਗਤ ਸਿੰਘ, ਸੁਭਾਸ਼ ਚੰਦਰ ਬੋਸ। ਇਸ ਦਾ ਸਹੀ ਉੱਤਰ ਬਣੇਗਾ ਜੀ ਬਾਲ ਗੰਗਾਧਰ ਤਿਲਕ। ਠੀਕ ਹੈ ਜੀ। ਇਹ ਕਦੋਂ ਕਿਹਾ ਸੀ? 1916 ਦੇ ਵਿੱਚ। ਇਹ ਕੁਐਸਚਨ PSSSB ਵਿੱਚ ਹੀ ਪੁੱਛਿਆ ਗਿਆ ਸੀ, ਕਲਰਕ ਵਿੱਚ ਸੇਮ ਕੁਐਸਚਨ ਆਇਆ ਸੀਗਾ। ਠੀਕ ਹੈ ਜੀ, ਆਪਾਂ ਤਾਂ ਤੁਹਾਨੂੰ ਕਰਾ ਰਹੇ ਹਾਂ। ਕਰਨਾਟਕਾ ਦਾ ਸੈਸ਼ਨ ਹੋਇਆ ਸੀ ਬੈਲਗਾਉਂ ਦੇ ਵਿੱਚ, ਉਦੋਂ ਇਹਨਾਂ ਨੇ ਕਿਹਾ ਸੀ ਸਵਰਾਜ ਜਿਹੜਾ ਕਿ ਸਾਡਾ ਜਨਮ ਸਿੱਧ ਅਧਿਕਾਰ ਹੈ। ਬੈਲਗਾਉਂ ਗਾਉਂ ਹੈਗਾ ਸੀ, ਪਿੰਡ ਹੈਗਾ ਸੀ ਇੱਕ, ਉੱਥੇ ਸੈਸ਼ਨ ਹੋਇਆ ਸੀ INC ਦਾ, ਠੀਕ ਹੈ, 1916 ਦੇ ਵਿੱਚ। ਉਦੋਂ ਇਹਨਾਂ ਨੇ ਕਿਹਾ ਸੀ। ਜੇ ਸਵਰਾਜ ਦੀ ਗੱਲ ਕਰੀਏ, ਪਹਿਲੀ ਵਾਰੀ ਸਵਰਾਜ ਜਿਹੜਾ ਸ਼ਬਦ ਹੈਗਾ ਕਿਸ ਨੇ ਯੂਜ਼ ਕੀਤਾ ਸੀਗਾ? ਇਹ ਦਾਦਾ ਬਾਈ ਨੌਰਜੀ ਨੇ ਯੂਜ਼ ਕੀਤਾ ਸੀਗਾ। ਦਾਦਾ ਬਾਈ ਨੌਰਜੀ, ਜਿਨ੍ਹਾਂ ਨੂੰ ਗ੍ਰੈਂਡ ਓਲਡ ਮੈਨ ਵੀ ਕਿਹਾ ਜਾਂਦਾ ਹੈ, grand old man, grand old man. ਠੀਕ ਹੈ ਰਾਜੇ, ਕੁਝ ਤੁਹਾਨੂੰ ਦੱਸ ਦਿੰਦੇ ਹਾਂ ਹੋਰ। ਜਿਹੜੇ ਆਪਣੇ ਬਾਲ ਗੰਗਾਧਰ ਤਿਲਕ ਹੈਗੇ ਆ, ਇਹਨਾਂ ਨੂੰ ਲੋਕਮਾਨਿਆ ਵੀ ਕਿਹਾ ਜਾਂਦਾ ਜੀ, ਲੋਕਮਾਨਿਆ। ਇਹਨਾਂ ਨੂੰ ਟਾਈਟਲ ਦਿੱਤਾ ਸੀਗਾ ਲੋਕਮਾਨਿਆ। ਕਿਹਨਾਂ ਨੇ? ਰਵਿੰਦਰਨਾਥ ਟੈਗੋਰ ਨੇ। ਰਵਿੰਦਰਨਾਥ ਟੈਗੋਰ ਨੇ ਟਾਈਟਲ ਦਿੱਤਾ ਸੀਗਾ ਲੋਕਮਾਨਿਆ। ਇਹਨਾਂ ਨੂੰ ਇੱਕ ਟਾਈਟਲ ਹੋਰ ਮਿਲਿਆ ਜੀ, ਉਹਦਾ ਨਾਂ ਹੈ ਜੀ ਫਾਦਰ ਆਫ ਅਨਰੈਸਟ। ਇਹਨਾਂ ਨੂੰ ਫਾਦਰ ਆਫ ਇੰਡੀਅਨ ਅਨਰੈਸਟ ਵੀ ਕਿਹਾ ਜਾਂਦਾ ਹੈ ਜੀ, ਅਨਰੈਸਟ। ਇੱਕ ਅੰਗਰੇਜ਼ ਬੰਦਾ ਸੀਗਾ, ਉਹਨਾਂ ਨੇ ਇਹਨਾਂ ਨੂੰ ਕਿਹਾ ਸੀ ਅੰਗਰੇਜ਼ ਬੰਦੇ ਦਾ ਨਾਂ ਹੈ ਵੈਲਨਟਾਈਨ ਚਿਰੋਲ। ਇਹਨਾਂ ਨੇ ਕਿਹਾ ਸੀ ਫਾਦਰ ਆਫ ਇੰਡੀਅਨ ਅਨਰੈਸਟ ਬਾਲ ਗੰਗਾਧਰ ਤਿਲਕ ਨੂੰ ਜੀ। ਠੀਕ ਹੈ ਜੀ। ਇਹ ਜਿਹੜੇ ਬਾਲ ਗੰਗਾਧਰ ਤਿਲਕ ਹੈਗੇ ਆ, ਇਹਨਾਂ ਨੇ ਤਿੰਨ ਵਾਰੀ ਜੇਲ੍ਹ, ਆਪਣੀ ਜ਼ਿੰਦਗੀ ਤਿੰਨ ਵਾਰੀ ਜੇਲ੍ਹ ਵੇਖੀ ਹੈ ਜੀ। 1897 ਵਿੱਚ, 1909 ਦੇ ਵਿੱਚ, 1916 ਦੇ ਵਿੱਚ। ਠੀਕ ਹੈ ਜੀ। 1897, 1909, 1916। ਹੋਇਆ ਕੀ ਸੀਗੀ ਜੀ, ਜਿਹੜੇ ਇਹਨਾਂ ਤਿੰਨ ਵਾਰੀ ਜੇਲ੍ਹ ਹੋਈ ਹੈ। ਜਦੋਂ 1909 ਦੇ ਵਿੱਚ ਜੇਲ੍ਹ ਗਏ ਸੀ ਨਾ ਬਰਮਾ ਦੇ ਵਿੱਚ, ਠੀਕ ਹੈ ਜੀ, ਉੱਥੇ ਇਹਨਾਂ ਨੇ ਇੱਕ ਸ਼੍ਰੀਮਦ ਭਗਵਤ ਗੀਤਾ ਰਹੱਸਿਆ ਬੁੱਕ ਲਿਖੀ ਸੀ ਜੀ, ਭਗਵਤ ਗੀਤਾ। ਠੀਕ ਹੈ ਜੀ, ਇਹਨਾਂ ਦੀ ਲਿਖੀ ਹੋਈ ਬੁੱਕ ਹੈ ਜੀ ਭਗਵਤ ਗੀਤਾ ਰਹੱਸਿਆ। ਇਹਨਾਂ ਨੇ ਦੋ ਨਿਊਜ਼ਪੇਪਰ ਵੀ ਚਲਾਏ ਸੀਗੇ, ਦੋ ਨਿਊਜ਼ਪੇਪਰ ਚਲਾਏ ਸੀਗੇ ਇਹਨਾਂ ਨੇ, ਇੱਕ ਜਿਹੜਾ ਜੀ ਚਲਾਇਆ ਸੀਗਾ ਉਹ ਮਰਾਠੀ, ਉਹਦਾ ਨਾਂ ਸੀ ਮਰਾਠੀ ਕੇਸਰੀ। ਜਿਹੜਾ ਮਰਾਸੀ ਸੌਰੀ ਮਰਾਠੀ ਭਾਸ਼ਾ ਦਾ ਜਿਹੜਾ ਹੈਗਾ ਜੀ, ਉਹ ਕੇਸਰੀ ਹੈਗਾ ਸੀਗਾ ਉਹਦਾ ਨਾਮ। ਜਿਹੜਾ ਇੱਕ ਇੰਗਲਿਸ਼ ਭਾਸ਼ਾ ਵਿੱਚ ਚਲਾਇਆ ਸੀਗਾ, ਅੰਗਰੇਜ਼ੀ ਭਾਸ਼ਾ ਵਿੱਚ ਚਲਾਇਆ ਸੀਗਾ, ਉਹਦਾ ਨਾਂ ਸੀ ਮਰਾਠਾ, ਮਰਾਠਾ। ਠੀਕ ਹੈ ਜੀ। ਇਹਨਾਂ ਨੇ ਸਵਦੇਸ਼ੀ ਮੂਵਮੈਂਟ ਚਲਾਈ ਸੀਗੀ ਉਹ 1906 ਦੇ ਵਿੱਚ ਕਰਜ਼ਨ ਦੇ ਟਾਈਮ। ਇੱਕ ਤੁਹਾਨੂੰ ਹੋਰ ਦੱਸ ਦਿੰਦੇ ਹਾਂ, ਜਿਹੜਾ ਇਹਨਾਂ ਦਾ ਜਨਮ ਹੈਗਾ ਉਹ 1856 ਵਿੱਚ ਹੋਇਆ ਸੀਗਾ ਅਤੇ ਡੈਥ ਇਹਨਾਂ ਦੀ 1920 'ਚ ਹੋਈ ਸੀਗੀ। ਠੀਕ ਹੈ ਜੀ। ਇੱਕ ਬੰਦਾ ਹੋਰ ਹੈਗਾ ਜੀ, ਉਹਨੂੰ ਜਿਵੇਂ ਇਹਨਾਂ ਨੂੰ ਲੋਕ ਨਾਇਕ, ਇਹਨਾਂ ਨੂੰ ਲੋਕ ਮਾਨਿਆ ਕਿਹਾ ਜਾਂਦਾ, ਉਹਨਾਂ ਨੂੰ ਲੋਕ ਨਾਇਕ ਕਿਹਾ ਜਾਂਦਾ ਹੈ। ਉਹ ਯਾਦ ਕਰ ਲਓ, ਪੇਪਰ ਵਿੱਚ ਬਹੁਤ ਵਾਰੀ ਪੁੱਛਿਆ ਗਿਆ ਲੋਕ ਨਾਇਕ ਉਹ ਕਿਸ ਨੂੰ ਕਿਹਾ ਜਾਂਦਾ। ਉਹ ਜੈ ਪ੍ਰਕਾਸ਼, ਜੈ ਪ੍ਰਕਾਸ਼ ਨਾਰਾਇਣ। ਇਹਨਾਂ ਨੂੰ ਲੋਕ ਨਾਇਕ ਕਿਹਾ ਜਾਂਦਾ। ਉਹਨਾਂ ਨੂੰ ਲੋਕ ਮਾਨਿਆ ਕਿਹਨੂੰ ਕਿਹਾ ਜਾਂਦਾ? ਬਾਲ ਗੰਗਾਧਰ ਤਿਲਕ ਨੂੰ। ਠੀਕ ਹੈ ਜੀ। ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਇਹਨਾਂ ਵਿੱਚੋਂ ਕਿਹੜੀ ਪੰਜਾਬੀ ਲੋਕ ਨਾਚ ਕੁੜੀਆਂ ਦੁਆਰਾ ਨਹੀਂ ਕੀਤਾ ਜਾਂਦਾ? ਦੇਖੋ, ਜੁਗਨੀ, ਜਾਗੋ, ਗਿੱਧਾ, ਕਿੱਕਲੀ। ਦੇਖੋ ਜੀ, ਆਹ ਤਿੰਨੇ ਕੀਤੀਆਂ ਜਾਂਦੀਆਂ ਹਨ। ਠੀਕ ਹੈ ਜੀ, ਤਿੰਨੇ ਕੀਤੀਆਂ ਜਾਂਦੀਆਂ ਹਨ। ਜੁਗਨੀ ਵੀ ਕੀਤੀ ਜਾਗੋ ਕੀਤੀ ਜਾਂਦੀ ਹੈ, ਗਿੱਧਾ ਕੀਤਾ ਜਾਂਦਾ ਹੈ, ਕਿੱਕਲੀ ਕੀਤੀ ਜਾਂਦੀ ਹੈ। ਜਿਹੜੀ ਜੁਗਨੀ ਹੈਗੀ ਨਾ, ਉਹ ਨਹੀਂ ਕੀਤੀ ਜਾਂਦੀ ਕੁੜੀਆਂ ਦੁਆਰਾ। ਠੀਕ ਹੈ ਜੀ। ਚਲਦੇ ਹਾਂ ਨੈਕਸਟ ਤੇ। ਭਾਰਤ ਦਾ ਸਭ ਤੋਂ ਵੱਧ ਆਬਾਦੀ ਵਾਲਾ ਸ਼ਹਿਰ ਕਿਹੜਾ ਹੈ? ਪਿੱਛੇ ਵੀ ਆਪਾਂ ਕੁਐਸਚਨ ਕੀਤਾ ਸੀਗਾ, ਉਹ ਰਾਜ ਸੀਗਾ, ਇਹ ਸ਼ਹਿਰ ਦੱਸਣਾ ਜੀ ਆਬਾਦੀ ਵਾਲਾ। ਜਿਹੜਾ ਭਾਰਤ ਤੋਂ ਸਭ ਆਬਾਦੀ ਵਾਲਾ ਸ਼ਹਿਰ ਹੈ ਜੀ, ਉਹ ਬੰਬਈ ਹੈ। ਕਿਹੜਾ ਜੀ? ਬੰਬਈ। ਤੇ ਜਿਹੜਾ ਘੱਟ ਆਬਾਦੀ ਵਾਲਾ ਹੈਗਾ, ਸਭ ਤੋਂ ਛੋਟਾ ਸ਼ਹਿਰ ਆਪਣੇ ਦੇਸ਼ ਦਾ, ਉਹ ਮਾਹੇ ਹੈ, ਮਾਹੇ, ਮਾਹੇ। ਇਹ ਕਿੱਥੇ ਹੈ ਜੀ? ਪੁਡੂਚੇਰੀ ਦਾ ਸ਼ਹਿਰ ਹੈ ਜੀ, ਪੁਡੂਚੇਰੀ। ਪੁਡੂਚੇਰੀ ਦਾ ਸ਼ਹਿਰ ਹੈ ਮਾਹੇ। ਠੀਕ ਹੈ ਜੀ। ਜੇ ਮਹਾਰਾਸ਼ਟਰ ਦੀ ਆਪਾਂ ਗੱਲ ਕਰੀਏ, ਜਿਹੜੇ ਬੰਬਈ ਹੈਗਾ ਉਹ ਮਹਾਰਾਸ਼ਟਰ ਦੀ ਕੈਪੀਟਲ ਹੈ। ਜੇ ਮਹਾਰਾਸ਼ਟਰ ਦੀ ਗੱਲ ਕਰੀਏ ਤਾਂ ਇੱਥੋਂ ਦੇ ਜਿਹੜੇ ਸੀਐਮ ਹੈਗੇ ਆ, ਅੱਗੇ ਵੀ ਮੈਂ ਇਸ ਪਿਛਲੀਆਂ ਵੀਡੀਓ 'ਚ ਦੱਸਿਆ, ਸੀਐਮ ਤੇ ਗਵਰਨਰ ਤੁਸੀਂ ਯਾਦ ਕਰਕੇ ਰੱਖਣੇ ਆ। ਏਕਨਾਥ ਸ਼ਿੰਦੇ, ਏਕਨਾਥ ਸ਼ਿੰਦੇ। ਤੇ ਜੇ ਗਵਰਨਰ ਦੀ ਗੱਲ ਕਰੀਏ ਤਾਂ ਗਵਰਨਰ ਹੈਗੇ ਆ ਸੀਪੀ ਰਾਧਾ ਕ੍ਰਿਸ਼ਨ।
CP Radha Krishna. Next ਚੱਲਦੇ ਹਾਂ। ਖੇਤਰਫਲ ਦੇ ਹਿਸਾਬ ਨਾਲ ਭਾਰਤ ਦਾ ਸਭ ਤੋਂ ਛੋਟਾ ਰਾਜ ਕਿਹੜਾ ਹੈ? ਗੋਆ, ਨਾਗਾਲੈਂਡ, ਮਿਜ਼ੋਰਮ, ਸਿੱਕਮ। ਰਾਜੇ, ਇਸ ਦਾ ਸਹੀ ਉੱਤਰ ਬਣੇਗਾ ਜੀ ਗੋਆ। ਖੇਤਰਫਲ ਦੀ ਦ੍ਰਿਸ਼ਟੀ ਨਾਲ ਸਭ ਤੋਂ ਛੋਟਾ ਰਾਜ ਹੈ ਜੀ ਗੋਆ। ਜੇ ਸਭ ਤੋਂ ਵੱਡੇ ਰਾਜ ਦੀ ਗੱਲ ਕਰੀਏ, ਜੇ ਸਭ ਤੋਂ ਵੱਡਾ ਹੈਗਾ ਜੀ ਰਾਜਸਥਾਨ, ਰਾਜਸਥਾਨ। ਜੇ ਗੋਆ ਦੀ ਗੱਲ ਕਰੀਏ, ਗੋਆ ਦੇ ਸੀਐਮ ਕੌਣ ਹੈਗੇ ਆ ਇਸ ਟਾਈਮ? ਪ੍ਰਮੋਦ ਸਾਵੰਤ, ਪ੍ਰਮੋਦ ਸਾਵੰਤ। ਜੇ ਗਵਰਨਰ ਦੀ ਗੱਲ ਕਰੀਏ ਤਾਂ ਗਵਰਨਰ ਹੈਗੇ ਆ PS Shri Dharan Pillai, Pillai. ਠੀਕ ਹੈ ਰਾਜੇ, ਨੈਕਸਟ ਚੱਲਦੇ ਹਾਂ। ਕਣਕ ਦੇ ਉਤਪਾਦਨ ਵਿੱਚ ਭਾਰਤ ਦਾ ਵਿਸ਼ਵ ਵਿੱਚ ਕਿਹੜਾ ਸਥਾਨ ਹੈ? ਜੇ ਕਣਕ ਦੇ ਉਤਪਾਦਨ ਵਿੱਚ ਗੱਲ ਕਰੀਏ ਤਾਂ ਭਾਰਤ ਦਾ ਵਿਸ਼ਵ ਵਿੱਚ ਦੂਜਾ ਸਥਾਨ ਹੈਗਾ ਜੀ। ਆਪਣਾ ਭਾਰਤ ਦੂਜੇ ਨੰਬਰ 'ਤੇ ਆਉਂਦਾ ਹੈ ਜੀ। ਜੇ ਪਹਿਲੇ ਦੀ ਗੱਲ ਕਰੀਏ ਤਾਂ ਪਹਿਲਾ ਕਹਿੰਦਾ ਹੈ ਜੀ ਉਹ ਚਾਈਨਾ ਦਾ ਹੈ। ਠੀਕ ਹੈ ਜੀ, ਜਿਹੜਾ ਚੀਨ ਉਹ ਪਹਿਲੇ ਨੰਬਰ 'ਤੇ ਆਉਂਦਾ ਹੈ ਕਣਕ ਵਿੱਚੋਂ ਵੀ ਅਤੇ ਰਾਈਸ ਵਿੱਚੋਂ ਵੀ। ਸੇਮ ਰੈਂਕ ਬਣੇਗਾ ਜੀ ਆਪਣਾ। ਚਾਵਲਾਂ ਵਿੱਚੋਂ ਵੀ ਭਾਰਤ ਦੂਜੇ ਨੰਬਰ 'ਤੇ ਆਉਂਦਾ ਹੈ। ਠੀਕ ਹੈ ਜੀ। ਜੇ ਆਪਣੇ ਚਾਵਲਾਂ ਦੀ, ਜੇ ਆਪਣੇ ਇੰਡੀਆ ਦੀ ਗੱਲ ਕਰੀਏ ਤਾਂ ਵੈਸਟ ਬੰਗਾਲ ਪਹਿਲੇ ਨੰਬਰ 'ਤੇ ਆਉਂਦਾ ਜੀ, ਦੂਜੇ ਨੰਬਰ 'ਤੇ ਯੂਪੀ ਆਉਂਦਾ ਜੀ ਅਤੇ ਤੀਜੇ ਨੰਬਰ 'ਤੇ ਆਪਣਾ ਪੰਜਾਬ ਆਉਂਦਾ ਜੀ। ਜੇ ਵੈਸਟ ਬੰਗਾਲ, ਜੇ ਆਪਣੀ ਇੰਡੀਆ ਦੀ ਗੱਲ ਕਰੀਏ ਤਾਂ। ਚੱਲਦੇ ਨੈਕਸਟ ਕੁਐਸਚਨ 'ਤੇ ਰਾਜੇ। ਭਾਰਤ ਵਿੱਚ ਕਣਕ ਦਾ ਸਭ ਤੋਂ ਵੱਡਾ ਉਤਪਾਦਕ ਰਾਜ ਕਿਹੜਾ ਹੈ? ਦੇਖੋ ਜੀ, ਉਹ ਕੁਐਸਚਨ ਜਿਹੜਾ ਆਪਾਂ ਤੁਹਾਨੂੰ ਦੱਸਿਆ ਸੀ ਉਹ ਫਿਰ ਆ ਗਿਆ। ਠੀਕ ਹੈ ਜੀ। ਇੰਡੀਆ ਵਿੱਚੋਂ ਜੇ ਗੱਲ ਕਰੀਏ ਆਪਾਂ, ਜਿਹੜਾ ਯੂਪੀ ਹੈਗਾ ਜੀ, ਇਹ ਆਪਣਾ ਪਹਿਲੇ ਨੰਬਰ 'ਤੇ ਆਉਂਦਾ ਉਤਪਾਦਨ, ਕਣਕ ਦੇ ਉਤਪਾਦਨ ਵਿੱਚ। ਠੀਕ ਹੈ ਜੀ। ਅਤੇ ਦੂਜੇ ਨੰਬਰ 'ਤੇ ਤੁਹਾਨੂੰ ਪਤਾ ਹੀ ਹੈ ਆਪਣਾ ਪੰਜਾਬ ਆਉਂਦਾ ਕਣਕ ਦੇ ਉਤਪਾਦਨ। ਜੇ ਰਾਈਸ ਦੀ ਗੱਲ ਕਰੀਏ, ਚਾਵਲਾਂ ਦੀ ਗੱਲ ਕਰੀਏ ਤਾਂ ਮੈਂ ਤੁਹਾਨੂੰ ਦੱਸ ਚੁੱਕਿਆ ਵੈਸਟ ਬੰਗਾਲ ਪਹਿਲੇ ਨੰਬਰ 'ਤੇ ਹੈ ਅਤੇ ਯੂਪੀ ਦੂਜੇ ਨੰਬਰ 'ਤੇ ਹੈ ਅਤੇ ਜਿਹੜਾ ਆਪਣਾ ਪੰਜਾਬ ਹੈ ਉਹ ਤੀਜੇ ਨੰਬਰ 'ਤੇ ਹੈ। ਠੀਕ ਹੈ ਜੀ, ਨੈਕਸਟ ਚੱਲਦੇ ਹਾਂ। ਭਾਰਤ ਦੇ ਕਿਸ ਰਾਜ ਵਿੱਚ ਸੂਰਜ ਸਭ ਤੋਂ ਪਹਿਲਾਂ ਚੜ੍ਹਦਾ ਹੈ?
ਨਾਗਾਲੈਂਡ, ਮੱਧ ਪ੍ਰਦੇਸ਼, ਅਸਾਮ, ਅਰੁਣਾਚਲ ਪ੍ਰਦੇਸ਼। ਦੇਖੋ ਜੀ, ਇਸ ਦਾ ਸਹੀ ਉੱਤਰ ਬਣੇਗਾ ਜੀ ਅਰੁਣਾਚਲ ਪ੍ਰਦੇਸ਼। ਅਰੁਣਾਚਲ ਪ੍ਰਦੇਸ਼ ਦੇ ਵਿੱਚ ਵੀ ਇੱਕ ਜਗ੍ਹਾ ਹੈਗੀ ਹੈ ਡੋਂਗ, ਟਾਊਨ ਹੈਗਾ ਜੀ, ਸ਼ਹਿਰ ਛੋਟਾ, ਤੇ ਜਿਹੜਾ ਡਿਸਟ੍ਰਿਕਟ ਹੈਗਾ ਉਹਦਾ ਅੰਜੇਵ, ਅੰਜੇਵ ਸ਼ਹਿਰ, ਅੰਜੇਵ ਡਿਸਟ੍ਰਿਕਟ ਹੈਗਾ ਜੀ। ਉੱਥੇ ਮਤਲਬ ਜਿਹੜਾ ਸੂਰਜ ਹੈਗੀ ਦੀ ਪਹਿਲੀ ਕਿਰਨ ਪੈਂਦੀ ਹੈ ਜੀ, ਸਨਰਾਈਜ਼ ਸਾਰਿਆਂ ਨਾਲੋਂ ਪਹਿਲਾਂ ਅਰੁਣਾਚਲ ਪ੍ਰਦੇਸ਼ ਵਿੱਚ ਆਉਂਦਾ ਜੀ। ਠੀਕ ਹੈ ਜੀ। ਜੇ ਛਿਪਣ ਦੀ ਗੱਲ ਕਰੀਏ ਤਾਂ ਉਹ ਆਪਣਾ ਛਿਪਦਾ ਜੀ ਗੁਜਰਾਤ ਵਿੱਚ। ਠੀਕ ਹੈ ਰਾਜੇ, ਗੁਜਰਾਤ ਵਿੱਚ ਛਿਪਦਾ ਹੈ ਸਾਰਿਆਂ ਨਾਲੋਂ ਪਹਿਲਾਂ। ਠੀਕ ਹੈ ਜੀ, ਨੈਕਸਟ ਚੱਲਦੇ ਹਾਂ। ਸੌਰ ਮੰਡਲ ਵਿੱਚ ਸਭ ਤੋਂ ਛੋਟਾ ਗ੍ਰਹਿ ਕਿਹੜਾ ਹੈ? ਦੇਖੋ ਜੀ, ਗੱਲ ਕਰਦੇ ਹਾਂ ਆਪਾਂ ਸੌਰ ਮੰਡਲ ਦਾ ਸਭ ਤੋਂ ਛੋਟਾ ਗ੍ਰਹਿ ਮੰਗਲ, ਅਰੁਣ, ਵਰੁਣ, ਬੁੱਧ। ਦੇਖੋ ਜੀ, ਆਪਣਾ ਸਭ ਤੋਂ ਛੋਟਾ ਗ੍ਰਹਿ ਹੈਗਾ ਜੀ ਬੁੱਧ, ਜਿਸ ਨੂੰ ਆਪਾਂ ਮਰਕਰੀ ਕਹਿੰਦੇ ਆ, ਮਰਕਰੀ। ਰਾਜੇ, ਜੇ ਤੁਸੀਂ 2 ਮਿੰਟ ਦਾ ਟਾਈਮ ਦਿਓ ਤੇ ਮੈਂ ਤੁਹਾਨੂੰ ਸਾਰੇ ਗ੍ਰਹਿ ਰਟਾ ਦਾਂਗਾ। ਚਲੋ ਆਪਾਂ ਸਾਰੇ ਗ੍ਰਹਿ ਇੱਕ ਟ੍ਰਿਕ ਨਾਲ ਕਰਾਂਗੇ। ਠੀਕ ਹੈ ਰਾਜੇ, ਧਿਆਨ ਦਿਆ ਜੀ। ਇੱਕ ਟ੍ਰਿਕ ਹੈਗੀ ਜੀ, my very educated mom, educated mom just like serve noodles। ਠੀਕ ਹੈ ਜੀ। ਹੁਣ ਮਾਈ ਤੇ ਆ ਜਾਂਦਾ ਮਰਕਰੀ, ਮਰਕਰੀ। ਠੀਕ ਹੈ ਜੀ। ਦੂਜੇ ਨੰਬਰ ਤੇ ਵੀਨਸ, ਤੇ ਐਜੂਕੇਸ਼ਨ ਤੇ ਆ ਜਾਏਗਾ ਆਪਣਾ ਅਰਥ, ਤੇ ਮੋਮ ਤੇ ਆ ਜਾਏਗਾ ਮਾਰਸ, ਜੁਪੀਟਰ, ਜਸਟ ਤੇ ਜੁਪੀਟਰ। ਠੀਕ ਹੈ ਜੀ। ਐਸ ਤੇ ਸਰਵ ਤੇ ਸੈਚਰਮ। ਠੀਕ ਹੈ ਜੀ। ਨੂਡਲਸ, ਜੇ ਨੂਡਲ ਦੀ ਗੱਲ ਕਰੀਏ ਤੇ ਇਹਦੇ 'ਚ ਆ ਜਾਏਗਾ ਆਪਣਾ ਯੂਰੋਨਸ, ਯੂਰੋਨਸ। ਠੀਕ ਹੈ ਜੀ, ਯੂਰੋਨਸ। ਇਹਦੇ 'ਚ ਆਪਾਂ ਇੱਕ ਤਰੀਕੇ ਸਾਰੇ ਹੀ ਗ੍ਰਹਿ ਕਰ ਲਏ ਹਨ। My very educated mom just like serves noodles। ਠੀਕ ਆ, ਮਾਈ ਦਾ ਮਤਲਬ ਮਰਕਰੀ ਤੇ ਵੈਰੀ ਦਾ ਮਤਲਬ ਵੀਨਸ, ਐਜੂਕੇਸ਼ਨ ਦਾ ਮਤਲਬ ਅਰਥ, ਮੋਮ ਦਾ ਮਤਲਬ ਮਾਰਸ, ਜਸਟ ਦਾ ਮਤਲਬ ਜੁਪੀਟਰ। ਠੀਕ ਹੈ ਜੀ। ਲਾਈਕ ਨੂੰ ਛੱਡ ਦੇਣਾ, ਸਰਵ ਦਾ ਮਤਲਬ ਸੈਚਰਮ ਤੇ ਨਿਊਡਲਸ ਦਾ ਮਤਲਬ ਯੂਰੇਨਸ। ਠੀਕ ਹੈ ਰਾਜੇ।
ਆਪਾਂ ਕਿੰਨੇ ਹੀ ਮਤਲਬ ਸਾਰੇ ਗ੍ਰਹਿ, ਜਿੰਨੇ ਵੀ ਆਪਣੇ 8 ਗ੍ਰਹਿ ਹੈਗੇ ਆ ਜੀ, ਉਹ ਆਪਾਂ ਇੱਕੋ ਹੀ ਤਰੀਕੇ 'ਚ ਰੱਟ ਲਿਆ। ਹੁਣ ਜੇ ਤੁਸੀਂ ਜੇ ਗੱਲ ਕਰਦੇ ਹਾਂ ਆਪਾਂ ਇਹਨਾਂ 8 ਗ੍ਰਹਿਾਂ ਦੀ, 8 ਗ੍ਰਹਿਾਂ ਦੀ ਦੇ ਵਿੱਚ ਕੀ ਕੀ ਜਿਹੜਾ ਜੀ ਇਹ ਸਭ ਤੋਂ ਜਿਹੜਾ ਆਪਣਾ ਕੁਐਸਚਨ ਸੌਰ ਮੰਡਲ ਸਭ ਤੋਂ ਛੋਟਾ, ਜੇ ਵੱਡੇ ਦੀ ਗੱਲ ਕਰੀਏ ਤਾਂ ਵੱਡਾ ਕਿਹੜਾ ਹੈ ਜੀ? ਲਾਰਜੈਸਟ ਵੱਡਾ ਹੈਗਾ ਜੀ ਜੁਪੀਟਰ। ਠੀਕ ਹੈ ਜੀ, ਜਿਹਦੇ ਵਿੱਚ ਸਭ ਤੋਂ ਛੋਟਾ ਦਿਨ ਹੁੰਦਾ, ਛੋਟਾ ਦਿਨ ਵੀ ਇੱਥੇ ਹੀ ਹੁੰਦਾ। ਸਭ ਤੋਂ ਛੋਟਾ ਦਿਨ ਕਿੱਥੇ ਹੁੰਦਾ? ਜੁਪੀਟਰ ਵਿੱਚ। ਠੀਕ ਹੈ ਜੀ। ਜਿਹੜਾ ਗਰਮ ਗ੍ਰਹਿ, ਗਰਮ ਹੋਟੈਸਟ ਜਿਹਨੂੰ ਕਹਿੰਦੇ ਆ, ਉਹ ਹੈਗਾ ਜੀ ਹੋਟੈਸਟ ਬਰਾਈਟੈਸਟ ਦੋਨੇ ਹੀ, ਉਹ ਕਿਹੜਾ ਗ੍ਰਹਿ ਹੈ ਜੀ? ਉਹ ਵੀਨਸ। ਜਿਹੜਾ ਵੀਨਸ ਹੈਗਾ ਜੀ, ਹੋਟੈਸਟ ਵੀ ਹੈਗਾ, ਬਰਾਈਟੈਸਟ ਵੀ ਹੈਗਾ। ਜਿਹਦੀ ਕੋਈ ਸੈਟਲਾਈਟ ਨਹੀਂ ਹੈਗੀ, ਜਿਹੜੇ ਗ੍ਰਹਿ ਦੀ ਕੋਈ ਸੈਟਲਾਈਟ ਨਹੀਂ ਹੈਗੀ, ਉਸ ਦਾ ਨਾਂ ਹੈ ਮਰਕਰੀ ਤੇ ਵੀਨਸ। ਇਹਨਾਂ ਦੋਹਾਂ ਗ੍ਰਹਿਾਂ ਦੀ ਕੋਈ ਸੈਟਲਾਈਟ ਨਹੀਂ, ਕੋਈ ਮੂਨ ਨਹੀਂ ਹੈਗਾ। ਕੁਐਸਚਨ ਆ ਜਾਂਦਾ ਹੈ ਵੀ ਕਿਹੜੇ ਗ੍ਰਹਿਾਂ ਦਾ ਮੂਨ ਨਹੀਂ ਹੈਗਾ, ਉਹ ਹੈਗਾ ਜੀ ਮਰਕਰੀ ਤੇ ਵੀਨਸ। ਠੀਕ ਹੈ ਜੀ। ਜੇ ਸਭ ਤੋਂ ਛੋਟਾ ਗ੍ਰਹਿ ਆਪਾਂ ਕੀਤਾ ਬੁੱਧ, ਸਭ ਤੋਂ ਵੱਡਾ ਗ੍ਰਹਿ ਲਾਰਜੈਸਟ ਕਿਹੜਾ ਹੈ ਜੀ? ਉਹ ਜੁਪੀਟਰ ਹੈ। ਠੀਕ ਹੈ ਜੀ। ਹੁਣ ਆਪਾਂ ਇਹਨਾਂ ਦੇ ਰੰਗ ਵੀ ਵੇਖ ਲੈਂਦੇ ਹਾਂ। ਜਿਹੜਾ ਰੱਤਾ ਗ੍ਰਹਿ ਹੈ ਜਾਂ ਲਾਲ ਗ੍ਰਹਿ ਕਿਹਾ ਜਾਂਦਾ ਹੈ, ਰੈੱਡ ਗ੍ਰਹਿ ਜਿਨ੍ਹਾਂ ਨੂੰ, ਉਹ ਕਿਹਨੂੰ ਕਿਹਾ ਜਾਂਦਾ ਹੈ ਜੀ? ਉਹ ਕਿਹਾ ਜਾਂਦਾ ਮਾਰਸ ਨੂੰ। ਰੈੱਡ ਹੋ ਗਿਆ, ਔਰੰਜ ਮਾਰਸ ਨੂੰ ਕਿਹਾ ਜਾਂਦਾ। ਜੇ ਯੈਲੋ ਦੀ ਗੱਲ ਕਰੀਏ ਤਾਂ ਯੈਲੋ ਕਿਹਾ ਜਾਂਦਾ ਪੀਲੇ ਰੰਗ ਦਾ, ਉਹ ਵੀਨਸ ਨੂੰ ਕਿਹਾ ਜਾਂਦਾ ਹੈ। ਜੇ ਕੋਲਡੈਸਟ ਜਿਹੜਾ ਕਿ ਠੰਡਾ ਗ੍ਰਹਿ ਹੈਗਾ ਜੀ, ਉਹ ਕਿਹਾ ਜਾਂਦਾ ਯੂਰੇਨਸ ਨੂੰ। ਦੇਖੋ ਤੇ ਨੈਚੁਰਲ ਜਿਹੀ ਗੱਲ ਹੈ, ਜਿਹੜਾ ਦੂਰ ਹੋਵੇਗਾ ਉਹ ਠੰਡਾ ਹੋਏਗਾ। ਠੀਕ ਹੈ ਜੀ। ਉਹ ਦੂਰ ਹੈਗਾ ਜਿਹੜਾ, ਉਹ ਯੂਰੇਨਸ ਐਂਡ 'ਤੇ ਆਉਂਦਾ, ਤਾਂ ਕਰਕੇ ਉਹ ਠੰਡਾ ਹੈ। ਤੇ ਨੀਲਾ ਗ੍ਰਹਿ ਤੁਹਾਨੂੰ ਪਤਾ ਹੀ ਕਿਹਨੂੰ ਕਿਹਾ ਜਾਂਦਾ? ਆਪਣੀ ਅਰਥ ਨੂੰ ਕਿਹਾ ਜਾਂਦਾ ਹੈ, ਬਲੂ ਰੰਗ ਦਾ। ਨੀਲੇ ਰੰਗ ਦਾ ਗ੍ਰਹਿ ਕਿਹਨੂੰ ਕਿਹਾ ਜਾਂਦਾ? ਅਰਥ ਨੂੰ ਕਿਹਾ ਜਾਂਦਾ ਹੈ। ਠੀਕ ਹੈ ਜੀ। ਗੋਲਡਨ ਜਿਹੜਾ ਕਿਹਾ ਜਾਂਦਾ, ਉਹ ਸੈਚਰਨ ਨੂੰ ਕਿਹਾ ਜਾਂਦਾ ਹੈ। ਵੇਖੋ, ਆਪਾਂ ਇਹਦੇ ਵਿੱਚ ਸਾਰੇ ਕੁਐਸਚਨ ਕਰਦੇ ਸੌਰ ਮੰਡਲ, ਇਹਨਾਂ ਤੋਂ ਬਾਹਰ ਮੇਰੇ ਖਿਆਲ ਤਾਂ ਕੁਝ ਨਹੀਂ ਆਏਗਾ। ਠੀਕ ਹੈ ਰਾਜੇ, ਚਲਦੇ ਹਾਂ ਨੈਕਸਟ ਕੁਐਸਚਨ ਤੇ। ਸੌਰ ਮੰਡਲ ਵਿੱਚ ਸਭ ਤੋਂ ਗਰਮ ਗ੍ਰਹਿ ਕਿਹੜਾ ਹੈ? ਹੁਣੇ ਆਪਾਂ ਕਰਕੇ ਹਟੇ ਹਾਂ ਜੀ, ਸੌਰ ਮੰਡਲ ਸਭ ਤੋਂ ਗਰਮ ਗ੍ਰਹਿ ਕਿਹੜਾ ਹੈ ਜੀ? ਸ਼ੁੱਕਰ। ਸ਼ੁੱਕਰ ਨੂੰ ਆਪਾਂ ਕੀ ਕਿਹਾ? ਵੀਨਸ ਕਹਿੰਦੇ ਹਾਂ। ਠੀਕ ਹੈ ਜੀ, ਵੀਨਸ। ਸੌਰੀ ਵੀਰੇ। ਨੈਕਸਟ ਚੱਲਦੇ ਹਾਂ।
ਭਾਰਤ ਦੀਆਂ ਪ੍ਰਮੁੱਖ ਬੰਦਰਗਾਹਾਂ ਵਿੱਚੋਂ ਭਾਰਤ ਦੀ ਇੱਕੋ ਇੱਕ ਦਰਿਆਈ ਬੰਦਰਗਾਹ ਕਿਹੜੀ ਹੈ? ਕਿਹੜੀ ਹੈ ਜੀ? ਬੰਬਈ, ਕਲਕੱਤਾ, ਚੇਨਈ, ਵਿਸ਼ਾਖਾਪਟਨਮ। ਦੇਖੋ ਜੀ, ਆਪਣੀ ਜਿਹੜੀ ਦਰਿਆਈ ਹੈਗੀ ਹੈ ਜੀ, ਉਹ ਕਲਕੱਤਾ ਦੀ ਹੈਗੀ ਹੈ ਬੰਦਰਗਾਹ। ਠੀਕ ਹੈ ਜੀ, ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਉੱਤਰ ਅਤੇ ਦੱਖਣ ਭਾਰਤ ਦੇ ਵਿਚਕਾਰ ਕਿਹੜੀ ਪਰਬਤ ਲੜੀ ਨੂੰ ਪਰੰਪਰਾਗਤ ਸੀਮਾ ਮੰਨਿਆ ਜਾਂਦਾ ਹੈ? ਪੂਰਬੀ ਘਾਟ, ਵਿੰਧਿਆ ਪਰਬਤ ਲੜੀ, ਪੱਛਮੀ ਘਾਟ, ਅਰਾਵਲੀ ਪਰਬਤ ਲੜੀ। ਇਸ ਦਾ ਰਾਜੇ ਸਹੀ ਉੱਤਰ ਬਣੇਗਾ ਜੀ ਵਿੰਧਿਆ ਪਰਬਤ ਲੜੀ। ਠੀਕ ਹੈ ਜੀ, ਨੈਕਸਟ ਕੁਐਸਚਨ ਤੇ ਚੱਲਦੇ ਹਾਂ। ਇਹ ਆਪਣਾ ਲਾਸਟ ਕੁਐਸਚਨ ਹੈ ਜੀ। ਠੀਕ ਹੈ, ਇਸ ਤੋਂ ਬਾਅਦ ਜਿੰਨੇ ਵੀ ਤੁਸੀਂ ਕੁਐਸਚਨ ਕੀਤੇ, ਜਿੰਨੇ ਤੁਸੀਂ ਆਨਸਰ ਕੀਤੇ ਆ, ਉਹ ਆਪਣੇ ਕਮੈਂਟਾਂ ਦੇ ਵਿੱਚ ਆਪਣੇ ਆਪਣੇ ਤੁਸੀਂ ਦੱਸ ਦੇਣਾ ਜੀ, ਮੇਰੇ ਇੰਨੇ ਸਹੀ ਹੈ, ਮੇਰੇ ਇੰਨੇ ਸਹੀ ਹੈ। ਠੀਕ ਹੈ ਜੀ। ਭਾਰਤ ਦਾ ਕਿਹੜਾ ਰਾਸ਼ਟਰੀ ਪਾਰਕ ਕਿ ਇੱਕ ਸਿੰਗ ਵਾਲੇ ਗੈਂਡੇ ਲਈ ਮਸ਼ਹੂਰ ਹੈ? ਕਾਜੀਰੰਗਾ ਰਾਸ਼ਟਰੀ ਪਾਰਕ, ਗੀਰ ਰਾਸ਼ਟਰੀ ਪਾਰਕ, ਦੁਧਵਾ ਰਾਸ਼ਟਰੀ ਪਾਰਕ, ਹੈਮਿਸ ਰਾਸ਼ਟਰੀ ਪਾਰਕ। ਇਸ ਦਾ ਸਹੀ ਉੱਤਰ ਬਣੇਗਾ ਜੀ ਕਾਜੀਰੰਗਾ ਰਾਸ਼ਟਰੀ ਪਾਰਕ। ਠੀਕ ਹੈ ਜੀ, ਜਿਹੜਾ ਇਹ ਪਾਰਕ ਹੈਗਾ ਜੀ, ਇਹ ਇੱਕ ਸਿੰਗ ਵਾਲੇ ਗੈਂਡੇ ਵਾਸਤੇ ਮਸ਼ਹੂਰ ਹੈਗਾ ਜੀ। ਠੀਕ ਹੈ ਰਾਜੇ, ਜੇ ਤੁਹਾਨੂੰ ਸਾਡਾ ਕੰਟੈਂਟ ਵਧੀਆ ਲੱਗਦਾ ਹੈ ਤੇ ਵੀਡੀਓ ਵਧੀਆ ਲੱਗਦੀ ਹੈ, ਜੇ ਤੁਹਾਡੇ ਲਈ ਪੇਪਰ 'ਚ ਹੈਲਪਫੁਲ ਹੈ, ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਰਾਜੇ, ਆਪਣੀ ਵੀਡੀਓ ਨੂੰ ਲਾਈਕ ਕੀਤਾ ਕਰੋ, ਸ਼ੇਅਰ ਕੀਤਾ ਕਰੋ, ਤਾਂ ਕਿ ਹੋਰ ਆਪਣੇ ਨਾਲ ਜਿਹੜੇ ਸਟੂਡੈਂਟ ਹੈ ਜੁੜ ਸਕਣ। ਠੀਕ ਹੈ ਰਾਜੇ, thank you.